ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ Hazu cadre ਚੈਨਲ ਦੇ ਵਿੱਚ। I hope ਤੁਸੀਂ ਘਰ ਵਿੱਚ ਸਾਰੇ ਵਧੀਆ ਹੀ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਣੇ ਵੀ ਚੈਨਲ ਤੇ ਕੋਈ ਵੀ ਟੀਚਿੰਗ ਨਾਲ ਰਿਲੇਟਡ ਅਪਡੇਟ ਹੋਵੇ, ਆਪਣੇ ਚੈਨਲ ਤੇ ਸਭ ਤੋਂ ਪਹਿਲਾਂ ਦੇਖਣ ਨੂੰ ਮਿਲਦਾ ਹੈ। ਇਸੇ ਤਰ੍ਹਾਂ ਇਸ ਵਾਰ ਅਸੀਂ ਫਿਰ ਇੱਕ ਅਪਡੇਟ ਲੈ ਕੇ ਆਏ ਹਾਂ, ਜੋ ਕਿੱਥੇ ਅਪਡੇਟ ਸਟਾਰਟ ਹੋਇਆ ਹੈ, ਐਸਜੀਪੀਸੀ ਕਾਲਜ ਦੇ ਵਿੱਚ ਅਪਡੇਟ ਆ। ਕਾਹਦੀਆਂ ਭਰਤੀਆਂ ਨੇ? ਟੀਚਿੰਗ ਭਰਤੀ ਹੈ। ਟੀਚਰ ਲਈ ਪਹਿਲਾਂ ਵੀ ਬਹੁਤ ਤੁਰ ਕੇ ਵੱਡੀ ਖੁਸ਼ਖਬਰੀ ਹੈ। ਪੱਚੀ ਵਿੱਚ ਬਹੁਤ ਪੋਸਟਾਂ ਆਉਣਗੀਆਂ, ਇਸ ਵਾਰ ਫਿਰ ਪੋਸਟਾਂ ਆਈਆਂ। ਇਹ ਪੋਸਟਾਂ ਆਈਆਂ ਕਿੱਥੇ ਕਿੱਥੇ ਨੇ? ਆਹ ਦੇਖੋ ਜੀ, ਆਹ ਸ਼ਹਿਰਾਂ ਦੇ ਨਾਮ ਮੈਂਸ਼ਨ ਕੀਤੇ ਹੋਏ ਨੇ। ਆਹ ਸਾਰੇ ਸ਼ਹਿਰਾਂ ਦੇ ਵਿੱਚ ਆਈਆਂ ਨੇ। ਕਿੰਨੀਆਂ ਵੈਕੈਂਸੀ? ਸਾਢੇ ਤਿੰਨ ਸੌ ਵੈਕੈਂਸੀ ਆਈ ਹੈ। ਆ ਇਹਨਾਂ ਦਾ, ਠੀਕ ਹੈ, ਨੋਟੀਫਿਕੇਸ਼ਨ ਪਿਆ ਹੈ, ਨੋਟੀਫਿਕੇਸ਼ਨ ਜਾਰੀ ਹੈ। ਟੀਚਰ ਦੀਆਂ ਪੋਸਟਾਂ ਨੇ, ਵਾਧੂ ਪੋਸਟ ਹੈ ਜੀ, ਠੀਕ ਹੈ ਨਾ? ਸਾਢੇ ਤਿੰਨ ਸੌ ਬਹੁਤ ਪੋਸਟ ਹੈ। ਹਰ ਇੱਕ ਵਿਸ਼ੇ ਨੂੰ ਲੈ ਕੇ ਪੋਸਟ ਹੈ, ਕੋਈ ਇੱਕ ਵਿਸ਼ੇ ਨੂੰ ਲੈ ਕੇ ਪੋਸਟ ਨਹੀਂ, ਠੀਕ ਹੈ ਨਾ? ਜਿਵੇਂ ਕਿ ਤੁਹਾਨੂੰ ਦੱਸ ਦਿਆਂ, ਟੀਚਿੰਗ ਨਾਲ ਰਿਲੇਟਡ ਕੋਈ ਵੀ ਅਪਡੇਟ ਹੋਵੇ, ਸਾਡੇ ਚੈਨਲ ਤੇ ਮਿਲਦਾ ਹੈ। ਇਸ ਕਰਕੇ ਸਾਡੇ ਚੈਨਲ ਨਾਲ ਜੁੜੇ ਰਹੋ, ਠੀਕ ਹੈ ਨਾ? ਜਿਵੇਂ ਤੁਹਾਨੂੰ ਦਿਖਾ ਦਿੰਦੇ ਆਪਾਂ ਅਪਡੇਟ ਕੀ ਕਰਦੇ ਕਰਦੇ ਪੋਸਟ ਆਈਆਂ, ਕੀ ਗੱਲਬਾਤ ਇਹਨਾਂ ਦੀ। ਦੇਖੋ ਜੀ, ਆਹ ਦੇਖੋ ਟੀਚਿੰਗ ਪੋਸਟਾਂ ਆਹ ਡਾਇਰੈਕਟਰ ਆਫ ਐਜੂਕੇਸ਼ਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਠੀਕ ਹੈ ਜੀ। ਆ ਆਹ ਇਹਨਾਂ ਦਾ ਸਾਰਾ ਫੋਨ ਨੰਬਰ ਪਿਆ। ਕੋਈ ਵਧੇਰੀ ਜਾਣਕਾਰੀ ਲੈਣੀ ਹੋਵੇ ਤਾਂ ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਪਚੱਤਰ ਦੋ ਸੱਤਰ ਜ਼ੀਰੋ ਸੱਤ ਤਿੰਨ ਜ਼ੀਰੋ ਜ਼ੀਰੋ ਜਾਂ ਪਚੱਤਰ ਦੋ ਸੱਤਰ ਜ਼ੀਰੋ ਸੱਤ ਚਾਰ ਜ਼ੀਰੋ ਜ਼ੀਰੋ। ਇਹਨਾਂ ਦਾ ਮੋਬਾਈਲ ਨੰਬਰ ਵੀ ਹੈਗਾ, ਠੀਕ ਹੈ। ਇਹਨਾਂ ਦੇ ਕਾਲਜਾਂ ਸਕੂਲਾਂ ਵਿੱਚ ਇਹ ਅਸਾਮੀਆਂ ਨੇ, ਠੀਕ ਹੈ ਨਾ ਜੀ? ਤੇ ਅਸਾਮੀਆਂ ਭਰਨੀਆਂ ਕਿਵੇਂ ਨੇ? ਅਸਾਮੀਆਂ ਹੈਗੀਆਂ ਨੇ ਆਨਲਾਈਨ, ਠੀਕ ਹੈ ਨਾ ਜੀ? ਆਨਲਾਈਨ ਅਸਾਮੀਆਂ ਨੇ, ਆਫਲਾਈਨ ਅਸਾਮੀ ਐਕਸੈਪਟ ਨਹੀਂ ਕੀਤੀ ਜਾਊਗੀ। ਗੱਲ ਮੇਰੇ ਧਿਆਨ ਨਾਲ ਸੁਣ ਲਓ, ਕੱਲ੍ਹ ਨੂੰ ਕੀ ਆਫਲਾਈਨ ਭੇਜੇ ਜਾਣ ਐਡਰੈਸ ਤੇ, ਆਫਲਾਈਨ ਐਕਸੈਪਟ ਨਹੀਂ ਕੀਤੀ ਜਾਊਗੀ। ਸਟਾਰਟਿੰਗ ਕਿੱਦੇ ਹੈ? ਜਿਹੜੀ ਇਹ ਅਸਾਮੀ ਸਟਾਰਟਿੰਗ ਹੈ ਵੀਰ ਜੀ, ਗਿਆਰਾਂ ਤਰੀਕ ਤੋਂ ਸਟਾਰਟਿੰਗ ਹੈ ਤੇ ਇੱਕ ਤਰੀਕ ਨੂੰ ਖਤਮ ਹੋ ਜਾਣੀ ਹੈ। ਤੇ ਫੀਸ ਕੀ ਹੈ ਇਹਦੀ? ਪੰਜ ਸੌ ਰੁਪਿਆ ਫੀਸ ਹੈ। ਕਿੰਨੀ ਫੀਸ ਹੈ? ਪੰਜ ਸੌ ਰੁਪਿਆ ਫੀਸ ਹੈ, ਕੋਈ ਜ਼ਿਆਦਾ ਫੀਸ ਨਹੀਂ। ਇਹ ਸਾਰਾ ਫਾਰਮ ਆਨਲਾਈਨ ਹੈ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਦਿੰਦਾ। ਹੁਣ ਇਹਨਾਂ ਨੇ ਕੀ ਲਿਖਿਆ ਹੈਗਾ? ਇੱਕ ਗੱਲ ਹੋਰ, ਇਹ ਪੋਸਟਾਂ ਕਿਹੜੀਆਂ ਨੇ? ਕੁਝ ਕੁ ਪੋਸਟਾਂ ਤਾਂ ਹੈਗੇ ਨੇ ਰੈਗੂਲਰ, ਠੀਕ ਹੈ ਜੀ, ਕੁਝ ਕੁ ਪੋਸਟਾਂ ਹੈਗੇ ਨੇ ਕੰਟਰੈਕਟ ਬੇਸ, ਠੀਕ ਹੈ। ਆ ਦੋ ਤਰ੍ਹਾਂ ਦੇ ਪੋਸਟ ਨੇ, ਇੱਕ ਰੈਗੂਲਰ ਨੇ, ਇੱਕ ਕੰਟਰੈਕਟ ਬੇਸ ਨੇ। ਜਿਵੇਂ ਕਿ ਇਹਨਾਂ ਲਿਖਿਆ ਹੈਗਾ, candidate candidate can apply online website। ਆ ਇਹਨਾਂ ਦੀ ਵੈਬਸਾਈਟ ਦਿੱਤੀ ਆਨਲਾਈਨ ਆ, ਤੁਸੀਂ ਵੈਬਸਾਈਟ ਤੇ ਅਪਲਾਈ ਕਰਨਾ ਵਾ। ਵੈਬਸਾਈਟ ਦੇ ਵਿੱਚ ਆ ਤੁਸੀਂ ਵੈਬਸਾਈਟ ਦੇਖ ਲਓ, W W W dot D E S G P C dot O R G, ਠੀਕ ਹੈ ਨਾ ਜੀ? ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਬਾਕੀ ਜੇ ਕਿਸੇ ਨੂੰ ਨੋਟੀਫਿਕੇਸ਼ਨ ਚਾਹੀਦਾ ਹੋਊਗਾ, ਇੱਥੇ ਮੇਰੀ ਇੰਸਟਾ ਆਈਡੀ ਮੈਂਸ਼ਨ ਹੈ ਤੇ ਮੇਰਾ ਜੀ ਆਪਣਾ ਜੀਮੇਲ ਅਕਾਊਂਟ ਵੀ ਮੈਂਸ਼ਨ, ਤੁਸੀਂ ਉੱਤੇ ਮੈਸੇਜ ਕਰਕੇ ਲੈ ਸਕਦੇ ਹੋ। ਕਿ ਇਹਨਾਂ ਲਿਖਿਆ ਕਿ ਕੈਂਡੀਡੇਟ ਮਸਟ ਬੀ ਲੈਪਟਾਪ ਜਾਂ ਕੰਪਿਊਟਰ ਅਪਲਾਈਂਗ। ਜੇ ਤੁਸੀਂ ਫਾਰਮ ਭਰਨਾ ਤਾਂ ਇਹਦੇ ਲਈ ਤੁਹਾਨੂੰ ਵਧੀਆ ਰਹੂਗਾ ਜੇ ਤੁਸੀਂ ਕੰਪਿਊਟਰ ਜਾਂ ਲੈਪਟਾਪ ਹੀ ਯੂਜ਼ ਕਰੋਗੇ। ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ, in no case application Posted by hand. ਆਹ ਦੇਖੋ ਜੀ, ਲਿਖਤਾ ਇਹਨਾਂ ਨੇ ਕਿ ਜੇ ਤੁਸੀਂ ਫਾਰਮ ਦੇਣਾ ਵਾ, ਠੀਕ ਹੈ ਨਾ ਜੀ, ਇਨ ਅ ਕੇਸ, ਠੀਕ ਹੈ, in a no case of apply for the post or hand will be accepted। ਉਹ ਕਹਿੰਦਾ ਕਿਸੇ ਵੀ ਹਾਲਤ ਵਿੱਚ ਤੁਹਾਡਾ ਫਾਰਮ ਜਿਹੜਾ ਹੈਗਾ, ਕਦੇ ਤੁਸੀਂ ਪੋਸਟ ਕਰੋ ਜਾਂ ਹੱਥੀਂ ਫੜਾਉਣਾ, ਉਹ ਕਿਸੇ ਐਕਸੈਪਟ ਨਹੀਂ ਕਰਾਂਗੇ, ਠੀਕ ਹੈ ਨਾ। ਕੱਲ੍ਹ ਨੂੰ ਦੇਖੋਗੇ ਸਾਡਾ ਐਕਸੈਪਟ ਨਹੀਂ ਕੀਤਾ। ਕਹਿੰਦਾ the above ad hoc part time post up to, ਇਹਨਾਂ ਨੇ ਕਿਹਾ ਕਿ ਜਿਹੜੇ ਐਡ ਹੁੱਕ ਤੇ ਰ- ਪੋ- ਆਪਣੀਆਂ ਪੋਸਟਾਂ ਨੇ ਪਾਰਟ ਟਾਈਮ, ਜਿਹੜੇ ਇਹ ਪੋਸਟਾਂ ਨੇ ਦੋ ਹਜ਼ਾਰ ਪੱਚੀ ਦੇ ਛੱਬੀ ਲਈ ਹੈ, ਇੱਕ ਸਾਲ ਵਾਸਤੇ ਰੱਖਣਗੇ, ਠੀਕ ਹੈ ਨਾ ਜੀ। The member post may according to worked workload, sorry, ਕਹਿੰਦੇ ਜਿਹੜੀ ਵੀ ਮਤਲਬ ਕਿ ਅਸਾਮੀਆਂ ਨੇ, ਇਹ ਵਰਕਲੋਡ ਅਨੁਸਾਰ ਇੰਨੀਆਂ ਨੇ ਵਧਾਈਆਂ ਜਾ ਸਕਦੀਆਂ ਨੇ। ਇਹਨਾਂ ਨੇ ਵਧਾਈਆਂ ਦਾ ਮੈਂਸ਼ਨ ਕੀਤਾ, ਘਟਾਈਆਂ ਦਾ ਕੀਤਾ ਨਹੀਂ, ਕਿ ਜਿਹੜੀਆਂ ਪੋਸਟਾਂ ਨੇ ਤੁਹਾਨੂੰ ਦਿਖਾਈਆਂ ਨੇ, ਇਹ ਵਧਾਈਆਂ ਜਾ ਸਕਦੀਆਂ ਨੇ, ਇਹ ਘਟਦੀਆਂ ਨਹੀਂ ਹੈਗੀਆਂ ਪੋਸਟਾਂ ਦੇ। ਆਹ ਦੇਖੋ ਜੀ, ਇਹ ਮੇਨ ਗੱਲ ਆ ਜਾਓ ਹੁਣ ਕਿ ਇਹਨਾਂ ਨੇ ਲਿਖਿਆ ਹੈਗਾ, ਤੁਹਾਨੂੰ ਮੈਂ ਦੱਸਦਾ ਦੋ ਮਿੰਟ, ਬੀਏ ਦੇ ਵਿੱਚ ਇੰਨੇ, ਅੱਛਾ ਅੱਛਾ ਅੱਛਾ, ਇਹ ਦੇਖੋ ਜੀ, ਇਹਨਾਂ ਨੇ ਜਿਹੜਾ ਲਿਖਿਆ ਹੈਗਾ ਹੁਣ, ਇਹ ਕਹਿੰਦੇ ਬੀਏ ਦੇ ਵਿੱਚੋਂ ਚਾਹੀਦੇ ਨੇ ਨੰਬਰ, ਗ੍ਰੈਜੂਏਟ ਦੇ ਵਿੱਚੋਂ ਪੰਜਾਹ ਪਰਸੈਂਟ, ਠੀਕ ਹੈ। ਬੀਐਡ ਲਾ ਲਓ, ਚਲੋ ਬੀਐਡ ਦੇ ਵਿੱਚੋਂ ਚਾਹੀਦੇ ਨੇ ਪਚਵੰਜਾ ਪਰਸੈਂਟ ਤੇ ਪੋਸਟ ਗ੍ਰੈਜੂਏਟ ਦੇ ਵਿੱਚੋਂ ਵੀ ਚਾਹੀਦੇ ਨੇ ਪਚਵੰਜਾ ਪਰਸੈਂਟ ਨੰਬਰ। ਇਹਨਾਂ ਨੇ ਆਹ ਮੈਂਸ਼ਨ ਕੀਤਾ ਪੰਜਾਹ ਬੀਏ ਕੀਤੇ ਨੇ, ਬੀਏ ਦੇ ਵਿੱਚੋਂ, ਬੀਏ ਚ ਪੰਜਾਹ ਪਰਸੈਂਟ ਜਿਹਦੇ ਹੈਗੇ ਨੇ ਉਹੀ ਭਰ ਸਕਦਾ, ਹਰ ਕੋਈ ਨਹੀਂ ਭਰ ਸਕਦਾ। ਫਿਰ ਕੱਲ੍ਹ ਨੂੰ ਕਹੋ ਕਿ ਨਾ ਕਿ ਦੱਸਿਆ ਨਹੀਂ ਸਰ, ਤੁਸੀਂ ਧਿਆਨ ਨਾਲ ਦੇਖ ਲਓ, ਪੋਸਟ ਗ੍ਰੈਜੂਏਟ ਪਚਵੰਜਾ ਪਰਸੈਂਟ ਨੰਬਰ ਕਿਹਾ ਗਿਆ। ਇੱਕ ਗੱਲ ਹੋਰ ਇਹਨਾਂ ਨੇ ਕਿਹਾ, ਜਿਹੜੇ ਬੰਦੇ ਦੀ ਪੀ ਐਚ ਡੀ ਜਾਂ ਨੈਟ ਕੀਤਾ ਹੋਇਆ, ਪੀ ਐਚ ਡੀ ਜਾਂ ਨੈਟ, ਉਹਨਾਂ ਨੂੰ ਪ੍ਰੈਫਰ ਦੇਣਗੇ। ਪ੍ਰੈਫਰ ਕਿਹਨੂੰ ਦਿੱਤੀ ਜਾਊਗੀ? ਨੈਟ ਜਾਂ ਪੀ ਐਚ ਡੀ ਵਾਲੇ ਬੰਦੇ ਨੂੰ, ਠੀਕ ਹੈ ਨਾ। ਤੇ ਸੈਕੰਡ ਕਾਲਮ ਜਿਹੜਾ ਲਿਖਿਆ ਹੈਗਾ ਇਹਨਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕੀ ਲਿਖਿਆ ਹੈਗਾ ਕਿ ਮੋਰ ਪੋਸਟ ਗ੍ਰੈਜੂਏਟ ਰਿਲੇਟਿਵ, ਉਹੀ ਦੱਸਿਆ, ਜਿਹੜੇ ਕੋਈ ਵੀ ਰਿਲੇਟਡ ਸਬਜੈਕਟ ਹੋ ਗਏ ਪੋਸਟ ਗ੍ਰੈਜੂਏਟ, ਉਹ 'ਚ ਪੰਜਾਹ ਪਰਸੈਂਟ ਨੂੰ ਮੰਨ ਲੈਣਗੇ, ਠੀਕ ਹੈ ਨਾ ਜੀ। ਇਹ ਜਿਹੜੇ ਵੀ ਸਬਜੈਕਟ ਦੇ ਪੋਸਟ ਹੋਣਗੇ ਉਹ ਭਰੋ ਤੁਸੀਂ। ਦੇ ਕੈਂਡੀਡੇਟ ਮਸਟ, ਕਿ ਇੱਕ ਹੋਰ ਕਿ ਬੰਦੇ ਨੇ ਘੱਟੋ ਘੱਟ ਦਸਵੀਂ ਤੱਕ ਪੰਜਾਬੀ ਪੜ੍ਹੀ ਹੋਣੀ ਚਾਹੀਦੀ ਹੈ, ਠੀਕ ਹੈ ਨਾ। ਜਿਹੜੇ ਗਰਲਸ ਕਾਲਜ ਨੇ, ਉੱਥੇ ਕੁੜੀਆਂ ਨੂੰ ਵੀ ਪ੍ਰੈਫਰ ਦਿੱਤੀ ਜਾਵੇਗੀ। ਸਿੱਖੀ ਕੈਂਡੀ Sikh Sikh candidate should be, ਕਹਿੰਦੇ ਸਿੱਖ ਕੈਂਡੀਡੇਟ ਨੂੰ ਪਹਿਲ ਦਿੱਤੀ ਜਾਵੇਗੀ ਤੇ ਕੋਈ ਟੀਏ ਡੀਏ ਨਹੀਂ ਦਿੱਤਾ ਜਾਵੇਗਾ। ਸੈਲਰੀ ਹੈ ਜਿਹੜੀ ਸੈਲਰੀ ਹੈ, ਮੈਨੇਜਮੈਂਟ ਉਹਦੀ ਦੱਸੂਗੀ ਜੀ ਕਿੰਨੀ ਬਣੂਗੀ, ਵੀ ਸੈਲਰੀ ਕੋਈ ਮੈਂਸ਼ਨ ਨਹੀਂ ਕੀਤੀ ਗਈ, ਪਰ ਮੈਂ ਤੁਹਾਨੂੰ ਦੱਸਦਾ ਘੱਟੋ ਘੱਟ ਸੈਲਰੀ ਇਹਨਾਂ ਦੀ ਜਿਹੜੀ ਹੁੰਦੀ ਹੈ ਪੱਚੀ ਹਜ਼ਾਰ ਪਲੱਸ ਹੀ ਹੁੰਦੀ ਹੈ। ਸੈਲਰੀ ਵਧੀਆ ਹੁੰਦੀ ਹੈ, ਜਿੰਨਾ ਕੰਮ ਹੋਊ ਸੈਲਰੀ ਉਸ ਹਿਸਾਬ ਨਾਲ ਦਿੰਦੇ ਨੇ, ਠੀਕ ਹੈ ਨਾ। ਸੈਲਰੀ ਦਾ ਕੋਈ ਚੱਕਰ ਨਹੀਂ, ਮਤਲਬ ਸ- ਤੁਸੀਂ ਇਹ ਦੇਖੋ, ਜੋ ਰੈਗੂਲਰ ਪੋਸਟ ਮਿਲਦੀ ਹੈ ਇੱਥੇ ਸੈਲਰੀ ਇੰਕਰੀਮੈਂਟ ਪੂਰੇ ਫੁੱਲ ਲੱਗਦੇ ਨੇ, ਫਿਰ ਟਾਈਮ ਨਾਲ ਟਾਈਮ ਵਧੀ ਜਾਂਦੀ ਹੈ। ਕਹਿੰਦੇ ਜਿਹੜੇ ਕਿ understand right cancel postpone in interview, ਕਹਿੰਦੇ ਹਾਂ ਜੇ ਕੋਈ ਕਾਰਨ ਬਣ ਜਾਂਦਾ ਉਹਦੇ ਅਨੁਸਾਰ ਜਿਹੜੀ ਇਹ ਪੋਸਟਪੋਨ ਕਰ ਸਕਦੇ ਜਾਂ ਇੰਟਰਵਿਊ ਅੱਗੇ ਪਿੱਛੇ ਕਰ ਸਕਦੇ ਹਨ, ਠੀਕ ਹੈ ਨਾ। ਇਹਨਾਂ ਨੇ ਕਿਹਾ ਕਿ ਕਿ ਟੈਸਟ ਕੀ ਲੈਣਾ ਤੁਸੀਂ, ਇਹਨਾਂ ਰਿਟਨ ਲੈਣਾ ਹੈ ਕਿ ਇੰਟਰਵਿਊ ਲੈਣਾ, ਕੀ ਕਰਨਾ ਹੈਗਾ।
ਇਹ ਤਰੀਕ ਛੇ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਆਪਦੀ ਸਾਈਟ ਤੇ ਪਾ ਦੇਣਗੇ। ਕਿਹੜੀ ਸਾਈਟ ਤੇ? ਜਿਹੜੀ ਕਿ ਮੈਂਸ਼ਨ ਕੀਤੀ ਹੋਈ ਹੈ। ਇਹ ਸਾਈਟ ਤੇ ਚੱਕ ਕੇ ਪਾ ਦੇਣਗੇ ਕਿ ਹਾਂਜੀ ਭਾਈ ਜੀ, ਕੀ ਬਣੂਗਾ ਤੇ ਤੁਹਾਡੇ ਉੱਤੋਂ ਪੋਸਟ ਤੇ ਕੀ ਕਰਾਉਣਾ, ਕੀ ਨਹੀਂ ਕਰਾਉਣਾ, ਕਿ ਇੰਟਰਵਿਊ ਲੈਣਾ ਕਿ ਕੀ ਗੱਲਬਾਤ ਆ। ਹੁਣ ਆ ਜਾਓ ਬਾਈ ਜੀ ਤੁਸੀਂ ਪੋਸਟਾਂ ਤੇ, ਜਿਹੜੀ ਕਿ ਆਪਾਂ ਮੇਨ ਵੇਟ ਕਰ ਰਹੇ ਹਾਂ ਕਿ ਪੋਸਟਾਂ ਕਿੱਥੇ ਨੇ ਸਰ, ਹਨਾ? ਕਿਆ ਆ ਗਿਆ? ਆਹ ਲਿਖੋ ਜੀ, ਬਾਬਾ ਅਜੇ ਸਿੰਘ ਖਾਲਸਾ ਕਾਲਜ ਗੁਰਦਾਸਪੁਰ। ਆਹ ਪਈਆਂ ਪੋਸਟਾਂ ਕਿਹੜੇ ਨੇ? ਇੱਕ computer science, mathematic, biology, assist librarian। ਕਿੰਨੀਆਂ ਪੋਸਟਾਂ ਨੇ ਟੋਟਲ ਮਿਲਾ ਕੇ? ਤਿੰਨ ਤੇ ਤਿੰਨ ਤੇ ਦੋ ਪੰਜ ਤੇ ਛੇ, ਸੱਤ ਪੋਸਟਾਂ ਗੁਰਦਾਸਪੁਰ ਦੇ ਵਿੱਚ ਨੇ। ਫਿਰ ਆ ਜਾਓ, ਅੱਗੇ ਆ ਜਾਓ ਜੀ, ਅੱਗੇ ਆ ਜਾਓ। ਪੋਸਟਾਂ ਹੁਸ਼ਿਆਰਪੁਰ ਦੇ ਬਾਬਾ ਅਕਾਲ ਮੈਮੋਰੀਅਲ ਸਕੂਲ 'ਚ ਕਾਹਦੇ ਕਾਹਦੇ ਪੋਸਟਾਂ ਨੇ ਇੱਥੇ ਜੀ? ਕਮਰਸ ਦੀ ਹੈ ਇੱਕ, ਮੈਥ ਦੀ ਹੈ, ਕੰਪਿਊਟਰ ਸਾਇੰਸ, ਫਿਜ਼ਿਕਸ ਦੀ ਹੈਗੀ, ਕੈਮਿਸਟਰੀ ਦੀ ਆ ਗਈ, ਠੀਕ ਹੈ, ਫਿਜ਼ੀਕਲ ਐਜੂਕੇਸ਼ਨ ਦੀ ਆ ਗਈ ਤੇ ਪੰਜਾਬੀ ਦੀ ਆ ਗਈ। ਦੇਖਿਓ, ਪਰਸੈਂਟੇਜ ਆਫ ਟੂ ਐਮਐਡ, ਜਿਹੜੇ ਪੰਜਾਬੀ ਵਾਲੇ ਇਹਨੇ ਲਿਖਿਆ ਗਿਆ, ਪ੍ਰੈਫਰੈਂਸ ਦਿੱਤੀ ਜਾਊਗੀ ਜਿਹੜੀ ਐਮਐਡ ਨੂੰ ਦਿੱਤੀ ਜਾਊਗੀ। ਇਹ ਗੱਲ ਹੋਰ ਸਮਝਾ ਦੇ ਕਿ ਜਿਹੜੀ ਪ੍ਰੈਫਰੈਂਸ ਦੇਣੀ ਹੈ ਇਹਨਾਂ ਨੇ, ਜਿਨ੍ਹਾਂ ਦੇ ਹਾਈ ਕੁਆਲੀਫਿਕੇਸ਼ਨ ਉਹਨੂੰ ਦੇਣਗੇ, ਪੀ ਐਚ ਡੀ ਵਾਲਿਆਂ ਨੂੰ ਦੇਣਗੇ, ਐਮਐਡ ਵਾਲਿਆਂ ਨੂੰ ਦੇਣਗੇ ਤੇ ਨੈਟ ਵਾਲਿਆਂ ਨੂੰ ਦੇਣਗੇ, ਅੱਗੇ ਇਹਨਾਂ ਨੂੰ ਰੱਖਣਗੇ। ਅੱਗੇ ਆ ਗਈ ਆਪਣੇ ਪੋਸਟ ਐਸ ਬੀ ਐਸ ਨਗਰ, ਠੀਕ ਹੈ ਨਾ? ਭਾਈ ਐਸ ਬੀ ਐਸ ਨਗਰ ਕਾਲਜ ਹੈ, ਉੱਥੇ ਆ ਗਈ ਮੈਥ ਦੀ ਆ ਗਈ, ਕੰਪਿਊਟਰ ਦੀ ਆ, ਕੰਪਿਊਟਰ ਸਾਇੰਸ, ਮਿਊਜ਼ਿਕ, ਠੀਕ ਹੈ ਨਾ? ਇਹਦੇ ਵੀ ਦੋ ਦੋ ਪੋਸਟਾਂ ਆ ਗਈਆਂ। ਉਹ ਬਾਬਾ ਸਰਨ ਕੌਰ ਖਾਲਸਾ ਕਾਲਜ ਕਿੱਥੇ ਆ ਗਿਆ ਜੀ? ਚਮਕੌਰ ਸਾਹਿਬ, ਰੂਪਨਗਰ। ਕਿੰਨੀਆਂ ਪੋਸਟਾਂ ਆ ਗਈਆਂ? ਕੰਪਿਊਟਰ ਸਾਇੰਸ ਦੀਆਂ ਦੋ, ਇੰਗਲਿਸ਼ ਦੀਆਂ ਦੋ, ਕਮਰਸ ਦੀਆਂ ਦੋ, ਮੈਥ ਦੀ ਇੱਕ, ਪੰਜਾਬੀ ਦੀਆਂ ਦੋ, ਠੀਕ ਹੈ, ਟੇਲਰ ਦੀਆਂ, ਪਲੰਬਿੰਗ ਦੀਆਂ, ਸਭ ਦੀਆਂ ਇੱਕ ਇੱਕ ਪੋਸਟ ਆ ਗਈ ਇਹਨਾਂ ਦੀ। ਅੱਗੇ ਆ ਗਈ ਜੀ ਆਪਣਾ ਐਸ ਐਸ ਨਗਰ, ਜੀਰਕਪੁਰ, ਮੋਹਾਲੀ। ਹਿਸਟਰੀ ਦੀ ਪੋਸਟ ਆ ਗਈ ਇੱਕ, ਇੱਕ ਕਮਰਸ ਦੀ ਆ ਗਈ, ਫੈਸ਼ਨ ਡਿਜ਼ਾਈਨਿੰਗ ਦੀ ਇੱਕ ਆ ਗਈ ਤੇ ਇੱਕ ਆ ਗਈ ਮਿਊਜ਼ਿਕ ਦੀ। ਫਿਰ ਗੁਰੂ ਅਰਜਨ ਦੇਵ ਖਾਲਸਾ ਕਾਲਜ ਕਿੱਥੇ ਆ ਗਿਆ ਜੀ? ਤਰਨਤਾਰਨ ਸਾਹਿਬ, ਜਿੱਥੇ ਕਿ ਅਸੀਂ ਜਾਣ ਨੂੰ ਹਮੇਸ਼ਾ ਹੀ ਜਿਹੜੇ ਵੀ ਹੈਗੇ ਆ ਕਿ ਤਰਸਦੇ ਆ ਕਿ ਅਸੀਂ ਤਰਨਤਾਰਨ ਸਾਹਿਬ ਜਾਈਏ। ਕਾਹਦੀ ਪੋਸਟਾਂ ਨੇ? ਕੋਲ ਕੋਲੀਗੇਟਡ ਸਕੂਲ ਨੇ, ਵਿੱਚ ਨੇ ਮਿਕਸ ਸਕੂਲ ਨੇ, ਉੱਥੇ ਪੋਸਟਾਂ ਨੇ। ਇਹ ਵੀ ਕੋਈ ਚੱਕਰ ਨਹੀਂ ਕਿ ਸਕੂਲ ਪ੍ਰੋਪਰ ਨਹੀਂ ਹੁੰਦੇ ਜੀ, ਇਹ ਵੀ ਕੋ- ਮਤਲਬ ਕਾਲਜ ਨਾਲ ਰਿਲੇਟਡ ਦੇ ਸਕੂਲ ਹੁੰਦੇ ਨੇ, ਇਹ ਵੀ ਬਹੁਤ ਵਧੀਆ ਹੁੰਦੇ ਨੇ। ਇੱਥੇ ਕਾਹਦੀ ਪੋਸਟ? ਕੈਮਿਸਟਰੀ ਦੀ ਇੱਕ ਹੈ ਜੀ, ਬਾਇਓਲੋਜੀ ਦੀ ਇੱਕ ਹੈ, ਕੰਪਿਊਟਰ ਸਾਇੰਸ ਦੀਆਂ ਤਿੰਨ ਨੇ, ਮੈਥਮੈਟਿਕ ਦੀਆਂ ਦੋ ਨੇ, ਇੰਗਲਿਸ਼ ਦੀਆਂ ਤਿੰਨ ਨੇ ਤੇ ਫਿਜ਼ਿਕਸ ਦੀ ਇੱਕ ਪੋਸਟ ਹੈ ਤੇ ਲਾਇਬ੍ਰੇਰੀ ਦੀ ਇੱਕ ਪੋਸਟ ਹੈ। ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਭਾਈ ਭਗਤੇ ਕੇ ਬਠਿੰਡਾ, ਠੀਕ ਹੈ ਨਾ? ਤੁਹਾਨੂੰ ਕਿਹਾ ਸੀ ਵਿੱਚ ਕਾਲਜ ਵਿੱਚ ਵਿੱਚ ਕਾਲਜ ਵੀ ਐਡ ਨੇ ਇਸ ਤਰ੍ਹਾਂ ਦੇ। ਪੰਜਾਬੀ ਦੀ ਇੱਕ ਹੈ, ਜ਼ੂਲੋਜੀ ਦੀ ਇੱਕ ਹੈ, ਕੈਮਿਸਟਰੀ ਦੀ ਇੱਕ ਹੈ, physics, political science, computer science, ਠੀਕ ਹੈ ਨਾ? ਕੰਪਿਊਟਰ ਸਾਇੰਸ ਦੀਆਂ ਕਿੰਨੀਆਂ ਪੋਸਟਾਂ ਨੇ? ਤਿੰਨ। ਫੈਸ਼ਨ ਡਿਜ਼ਾਈਨਿੰਗ, ਕਮਰਸ, ਇੱਕ ਇੱਕ ਪੋਸਟ ਇਹਨਾਂ ਦੀ ਆ।
ਕਿ ਬਠਿੰਡੇ ਵਾਲੇ ਵੀ ਦੇਖ ਲੈਣਾ ਵੀ ਇੱਥੇ ਜਿਹੜੇ ਪੋਸਟਾਂ ਵਧੀਆ ਨੇ, ਠੀਕ ਹੈ ਨਾ? ਜਿਹੜੇ ਹੁਣ ਪੰਜਾਬੀ ਦੇ ਪੋਸਟ ਆ, ਪੰਜਾਬੀ ਦੇ ਪੋਸਟਾਂ ਨੂੰ ਐਮਐਡ ਨੂੰ ਪ੍ਰੈਫਰ ਦੇਣਗੇ। ਸਪੈਸ਼ਲ ਇਹਨਾਂ ਨੇ ਉੱਤੇ ਮੈਂਸ਼ਨ ਕਰਤਾ, ਇਹ ਗੱਲ ਧਿਆਨ ਰੱਖਿਓ। ਗੁਰੂ ਹਰਗੋਬਿੰਦ ਸਾਹਿਬ ਖਾਲਸਾ ਕਾਲਜ, ਗਰਲ ਕਾਲਜ ਕਿੱਥੇ ਹੈ? ਪਟਿਆਲਾ। ਜਿਹੜੇ ਗਰਲ ਕਾਲਜ ਨੇ ਜੀ, ਉੱਥੇ ਕੁੜੀਆਂ ਨੂੰ ਹੀ ਰੱਖਣਗੇ, ਇਹ ਗੱਲ ਵੀ ਧਿਆਨ 'ਚ ਰੱਖਿਓ। ਪੰਜਾਬੀ ਦੀ ਇੱਕ ਪੋਸਟ ਹੈ, ਪੋਲੀਟੀਕਲ ਸਾਇੰਸ ਦੀ ਇੱਕ ਪੋਸਟ ਹੈ ਤੇ ਮੈਨੇਜਮੈਂਟ ਦੀ ਵੀ ਇੱਕ ਪੋਸਟ ਹੈ। ਤੇ ਉਸ ਤੋਂ ਅੱਗੇ ਆ ਜਾ ਗੁਰੂ ਨਾਨਕ ਕਾਲਜ ਸ੍ਰੀ ਮੁਕਤਸਰ ਸਾਹਿਬ, ਕਿੰਨੀਆਂ ਪੋਸਟ ਹੈ? ਕੈਮਿਸਟਰੀ ਦੀ ਇੱਕ, ਕੈਮਿਸਟਰੀ ਦੀ ਫਿਰ ਦੋ ਨੇ। ਤੇ ਹੋਰ ਇਹਨਾਂ ਨੇ ਕੋਈ ਇੱਥੇ ਐਸਸੀਬੀਸੀ ਜਨਰਲ ਨਹੀਂ ਰੱਖਿਆ, ਸਭ ਦੇ ਲਈ ਓਪਨ ਹੈ, ਠੀਕ ਹੈ ਨਾ? ਕੋਈ ਇਹਨੇ ਕੋਟਾ ਨਹੀਂ ਦਿੱਤਾ, ਕੁਝ ਨਹੀਂ ਦਿੱਤਾ, ਇਹ ਸਭ ਨੂੰ ਇੱਕੋ ਹੀ ਰੱਖਿਆ ਨੇ। ਫਿਜ਼ਿਕਸ ਦੀ ਇੱਕ, ਪੰਜਾਬੀ ਦੀ ਇੱਕ, ਠੀਕ ਹੈ, mathematic, English, home science, Hindi, fashion designing, computer science ਤੇ ਇਹ ਸਭ ਦੀ ਇੱਕ ਇੱਕ ਪੋਸਟ ਦਿੱਤੀ ਹੋਈ ਹੈ ਇਹਨਾਂ ਨੇ। ਇਹਨੇ ਸਭ ਤੋਂ ਮੇਨ ਗੱਲ ਹੈ ਕਿ ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਰੱਖਿਆ ਜੀ ਕਿ ਇਹਨੂੰ ਇੰਨੀਆਂ ਪੋਸਟਾਂ, ਇਹਨੂੰ ਸਭ ਨੂੰ ਸੇਮ ਪੋਸਟਾਂ ਹੀ ਰੱਖੀਆਂ ਨੇ ਇਹਨਾਂ ਨੇ। ਇਹ ਗੱਲ ਤੁਸੀਂ ਦੇਖ ਕੇ ਚੱਲੋ ਜੀ। ਤੇ ਗੁਰੂ ਨਾਨਕ ਕਾਲਜ ਆਫ ਪਟਿਆਲਾ, ਪਟਿਆਲੇ ਵੀ ਆ ਰਹੇ ਨੇ, ਪੰਜਾਬੀ ਦੀ ਇੱਕ ਪੋਸਟ ਹੈ ਜੀ। ਇਹ ਜਿਹੜੇ ਮੈਂ ਤੁਹਾਨੂੰ ਪੋਸਟਾਂ ਦਿਖਾ ਰਿਹਾ ਵਾਂ, ਜਿਹੜੇ ਤੁਹਾਨੂੰ ਪੋਸਟਾਂ ਮੈਂ ਦਿਖਾ ਰਿਹਾ, ਇਹ ਫੁੱਲ ਟਾਈਮ ਪੋਸਟਾਂ ਨੇ, ਠੀਕ ਹੈ ਨਾ ਜੀ? ਤੇ ਇਕਨੋਮਿਕਸ ਦੀ ਇੱਕ ਹੈ, ਫਿਜ਼ਿਕਸ ਦੀ ਇੱਕ ਹੈ। ਤੇ ਸੱਚ ਸੋਰੀ ਭੁੱਲ ਗਿਆ, ਉੱਤੇ ਫੈਸ਼ਨ ਡਿਜ਼ਾਈਨਿੰਗ ਤੇ ਕੰਪਿਊਟਰ ਸਾਇੰਸ ਦੀਆਂ ਦੋ ਕੰਟਰੈਕਟ ਬੇਸ ਪੋਸਟਾਂ ਵੀ ਨੇ, ਠੀਕ ਹੈ ਨਾ? ਇੱਥੇ ਕੰਪਿਊਟਰ ਸਾਇੰਸ ਦੀ ਇੱਕ ਪੋਸਟ ਹੈ, ਇੰਗਲਿਸ਼ ਦੀ ਇੱਕ ਪੋਸਟ ਆ। ਅੱਗੇ ਆ ਜਾਓ ਆਪਣਾ ਗੁਰੂ ਨਾਨਕ ਕਾਲਜ ਮੋਗਾ ਜੀ, ਆਪਣੀ ਕਮਰਸ ਦੀਆਂ ਦੋ, ਕੰਪਿਊਟਰ ਸਾਇੰਸ ਦੀਆਂ ਤਿੰਨ, ਮੈਥ ਦੀਆਂ ਦੋ, ਇੰਗਲਿਸ਼ ਦੀਆਂ ਦੋ ਤੇ ਹਿੰਦੀ ਦੀ ਇੱਕ ਕੰਟਰੈਕਟ ਬੇਸ ਤੇ ਆ, ਤੇ ਪੰਜਾਬੀ ਦੀ ਵੀ ਇੱਕ, ਤੇ ਇਹਦੇ ਨਾਲ ਕੰਪਿਊਟਰ ਸਾਇੰਸ ਤੇ ਕਮਰਸ ਦੀ ਵੀ ਇੱਕ ਇੱਕ ਪੋਸਟ ਹੈ ਜੋ ਕਿ ਕੰਟਰੈਕਟ ਬੇਸ ਤੇ ਆ। ਖਾਲਸਾ ਕਾਲਜ ਆਫ ਜਲੰਧਰ ਦੇ ਵਿੱਚ ਵੀ ਦੋ ਪੋਸਟਾਂ ਜਿਹੜੇ ਕਿ ਆ ਕਮਰਸ ਦੀਆਂ ਪੋਸਟਾਂ ਨੇ। ਤੇ ਉਸ ਤੋਂ ਬਾਅਦ ਹੁਸ਼ਿਆਰਪੁਰ ਆ ਜਾਓ ਜੀ, ਠੀਕ ਹੈ, ਕਿੰਨੀਆਂ ਪੋਸਟਾਂ ਨੇ ਹੁਸ਼ਿਆਰਪੁਰ ਵੀ? ਇੰਗਲਿਸ਼ ਦੀ ਇੱਕ, ਸੌਰੀ, ਇੰਗਲਿਸ਼ ਦੀਆਂ ਦੋ, ਫਿਜ਼ਿਕਸ ਦੀ ਇੱਕ, ਕੈਮਿਸਟਰੀ ਦੇ ਦੋ, ਪੰਜਾਬੀ ਦੀ ਇੱਕ, ਕੰਪਿਊਟਰ ਸਾਇੰਸ ਦੀ, ਠੀਕ ਹੈ, ਤੇ ਕਮਰਸ ਦੀ ਇੱਕ। ਮੋਗ ਆਪਣੇ ਮੋਗਾ, ਗੰਗਾ, ਆਪਣੇ ਲੁਧਿਆਣੇ ਕੋ ਪੋਸਟਾਂ ਆ ਗਈਆਂ ਜੀ, ਕਿੰਨੀਆਂ? ਇੰਗਲਿਸ਼ ਦੀਆਂ ਇੱਕ, ਕਮਰਸ ਦੀਆਂ ਦੋ, ਠੀਕ ਹੈ। ਟੋਟਲ ਤੁਸੀਂ ਪੋਸਟ ਹੈ ਦੇਖ ਸਕਦੇ ਹੋ। ਇਹ ਤੋਂ ਇਲਾਵਾ ਇੱਕ ਹਿਸਟਰੀ ਦੀ ਪੋਸਟ ਜਿਹੜੀ ਕੰਟਰੈਕਟ ਬੇਸ ਤੇ ਨੇ, ਪਾਰਟ ਟਾਈਮ ਵੀ ਨੇ ਤੇ ਜ਼ਿਆਦਾ ਪੋਸਟਾਂ ਨੇ ਪਾਰਟ ਟਾਈਮ ਕੱਢੀਆਂ ਨੇ, ਕੰਟਰੈਕਟ ਬੇਸ ਤੇ ਕੁਝ ਕੁ ਪੋਸਟਾਂ ਕੱਢੀਆਂ ਨੇ, ਇਹ ਤੁਸੀਂ ਦੇਖ ਹੀ ਰਹੇ ਹੋਵੋਗੇ। ਤੇ ਉਸ ਤੋਂ ਇਲਾਵਾ ਫਿਰ ਆਪਾਂ ਆਏ ਤਾਂ ਜਲੰਧਰ, ਇੰਗਲਿਸ਼ ਦੀਆਂ ਕਿੰਨੀਆਂ ਨੇ? ਤਿੰਨ ਪੋਸਟਾਂ। ਜਲੰਧਰ ਵਧੀਆ ਇਹਨਾਂ ਨੇ ਪੋਸਟਾਂ ਕੱਢੀਆਂ ਨੇ। ਮੈਥ ਦੀਆਂ ਦੋ ਪੋਸਟਾਂ ਤੇ ਕੰਪਿਊਟਰ ਸਾਇੰਸ ਦੀਆਂ ਤਿੰਨ ਪੋਸਟਾਂ, ਕੈਮਿਸਟਰੀ ਦੀ ਇੱਕ ਹੈ, ਠੀਕ ਹੈ, ਕਮਰਸ ਦੀ ਇੱਥੇ ਦੋ ਨੇ, ਇੰਗਲਿਸ਼ ਦੀਆਂ ਇੱਕ ਇੱਕ ਹੈ, ਪੰਜਾਬੀ ਦੀਆਂ ਦੋ ਨੇ, ਇਕਨੋਮਿਕਸ ਦੀ ਇੱਕ ਹੈ, ਠੀਕ ਹੈ, ਕੈਮਿਸਟਰੀ ਦੀ ਇੱਕ ਹੈ, ਫਿਰ ਪੰਜਾਬੀ ਦੀ ਇੱਕ ਹੈ ਤੇ ਕਮਰਸ ਦੀ ਵੀ ਇੱਕ ਹੈ। ਵਧੀਆ ਪੋਸਟਾਂ ਕੱਢੀਆਂ ਨੇ। ਫਿਰ ਆਪਣੇ ਆ ਜਾਓ ਗੁਰੂ ਦੀ ਕਾਸ਼ੀ, ਗੁਰੂ ਘਰ ਆਪਣਾ ਮੇਨ ਤਲਵੰਡੀ ਸਾਬੋ। ਇੱਥੇ ਇੱਕ ਸਟੱਡੀਜ਼ ਦੀ ਇੱਕ ਹੈ, ਫਿਜ਼ੀਕਲ ਐਜੂਕੇਸ਼ਨ ਦੀ ਇੱਕ ਹੈ, ਹੋਮ ਸਾਇੰਸ ਦੀ ਇੱਕ ਹੈ, ਠੀਕ ਹੈ, ਇਕਨੋਮਿਕਸ ਦੀ ਇੱਕ ਹੈ, ਠੀਕ ਹੈ ਨਾ ਜੀ? ਤੇ ਫਿਰ ਪੰਜਾਬੀ ਦੀ ਜਿਹੜੀ ਹੈਗੀ ਆ ਪੋਸਟ ਇੱਕ ਹੈ ਰੈਗੂਲਰ ਤੇ ਇਕਨੋਮਿਕਸ ਦੇ ਇੱਕ ਕੰਟਰੈਕਟ ਬੇਸਡ ਪੋਸਟ ਵੀ ਦੇ ਰੱਖਿਆ ਨੇ। ਕੈਮਿਸਟਰੀ ਦੇ ਇੱਥੇ ਇੱਕ ਰੈਗੂਲਰ ਹੈ, ਇੱਕ ਕੰਟਰੈਕਟ ਬੇਸ ਹੈ। ਇੰਗਲਿਸ਼ ਦੀਆਂ ਵੀ ਟੋਟਲ ਦੋ ਪੋਸਟਾਂ ਨੇ। ਪੋਸਟਾਂ ਦੇਖੋ ਜਿਹਨੇ ਸਭ ਮਿਲ ਕੇ ਜੇ ਵੰਡੀਆਂ ਨੇ ਤੇ ਵਿੱਚ ਕੁਝ ਕੁਝ ਕੰਟਰੈਕਟ ਬੇਸ ਘੱਟ ਹੈ, ਰੈਗੂਲਰ ਪੋਸਟਾਂ ਜ਼ਿਆਦਾ ਨੇ। ਆਪਣਾ ਬਰਨਾਲੇ ਆ ਜਾਓ ਜੀ। ਬਰਨਾਲੇ ਵੀ ਕਿੰਨੀਆਂ ਪੋਸਟਾਂ ਨੇ? ਕੰਪਿਊਟਰ ਸਾਇੰਸ ਇੱਕ, ਫਿਜ਼ੀਕਲ ਐਜੂਕੇਸ਼ਨ ਇੱਕ, ਹਿਸਟਰੀ ਦੀਆਂ ਦੋ, ਇਕਨੋਮਿਕਸ ਦੀ ਇੱਕ, ਮੈਥਮੈਟੀਕਲ ਇੱਕ, ਕਮਰਸ ਦੀ ਇੱਕ, ਠੀਕ ਹੈ ਨਾ ਜੀ? ਉਸ ਤੋਂ ਬਾਅਦ ਹੈ ਕਪੂਰਥਲਾ। ਕਪੂਰਥਲੇ ਕਿੰਨੀਆਂ ਪੋਸਟਾਂ ਨੇ? ਕਮਰਸ ਦੀ ਇੱਕ ਪੋਸਟ ਹੈ, ਇਕਨੋਮਿਕਸ ਦੀ ਇੱਕ ਹੈ, ਫਿਜ਼ੀਕਲ ਐਜੂਕੇਸ਼ਨ ਇੱਕ ਹੈ, ਮਿਊਜ਼ਿਕ ਇੱਕ ਹੈ ਜੀ, ਇੰਗਲਿਸ਼ ਦੀਆਂ ਦੋ ਨੇ, ਪੰਜਾਬੀ ਦੀ ਇੱਕ ਕੰਟਰੈਕਟ ਬੇਸਡ ਪੋਸਟ ਹੈ ਇੱਥੇ, ਹੈ ਨਾ? ਕੋਈ ਰੈਗੂਲਰ ਪੋਸਟ ਨਹੀਂ, ਕੰਟਰੈਕਟ ਬੇਸਡ ਪੋਸਟ ਹੈ। ਹਿਸਟਰੀ ਦੀ ਇੱਕ ਹੈ ਜੀ। ਤੇ ਅੱਗੇ ਆ ਜਾਓ ਸ੍ਰੀ ਅੰਮ੍ਰਿਤਸਰ ਸਾਹਿਬ। ਸ੍ਰੀ ਅੰਮ੍ਰਿਤਸਰ ਸਾਹਿਬ ਪੰਜਾਬੀ ਦੀ ਇੱਕ ਹੈ ਜੀ, ਠੀਕ ਹੈ, ਕੰਪਿਊਟਰ ਸਾਇੰਸ ਦੀ ਇੱਕ ਹੈ, ਕਮਰਸ ਦੀ, ਫਿਜ਼ੀਕਲ ਤੇ ਕੈਮਿਸਟਰੀ ਤਿੰਨਾਂ ਦੀ ਇੱਕ ਇੱਕ ਪੋਸਟ ਹੈ ਤੇ ਇੰਗਲਿਸ਼ ਦੀ ਇੱਕ ਪੋਸਟ ਹੈ ਜੀ। ਹੁਣ ਆ ਜਾਓ ਆਪਣੇ ਪਟਿਆਲਾ। ਪਟਿਆਲੇ ਮਹਾਰਾਜਾ ਜੀ ਦਾ ਏਰੀਆ ਆ ਗਿਆ। ਇੱਥੇ ਫਿਜ਼ਿਕਸ ਦੀ ਇੱਕ ਹੈ ਜੀ ਤੇ ਕਮਰਸ ਦੀਆਂ ਤਿੰਨ ਪੋਸਟਾਂ ਨੇ। ਇਹ ਕਿੱਥੇ ਨੇ? ਸੋਰੀ, ਆਪਣੇ ਸ੍ਰੀ ਗੰਗਾ ਨਗਰ ਸਾਹਿਬ। ਗੰਗਾ ਨਗਰ ਸਾਹਿਬ ਕੀ, ਗੰਗਾ ਨਗਰ ਸਾਹਿਬ ਵੀ ਵਧੀਆ ਪੋਸਟ ਦੇਣਗੇ। ਕਮਰਸ ਦੀ ਤਿੰਨ ਦੇ ਰੱਖੀਆਂ ਨੇ, ਮੈਥ ਦੀ ਇੱਕ ਦੇ ਰੱਖੀ ਹੈ, ਇੰਗਲਿਸ਼ ਦੀਆਂ ਦੇ ਰੱਖੀਆਂ ਨੇ, ਇੰਗਲਿਸ਼ ਦੀ ਇੱਕ ਦੇ ਰੱਖੀ ਆ। ਉਸ ਤੋਂ ਅੱਗੇ ਸ੍ਰੀ ਅੰਮ੍ਰਿਤਸਰ ਸਾਹਿਬ ਹੋਰ ਦੇ ਰੱਖੇ ਨੇ ਹੋਰ ਕਾਲਜ ਆ ਉੱਥੇ ਇੱਕ, ਠੀਕ ਹੈ। ਕਿੰਨੀਆਂ ਦੇ ਰੱਖੀਆਂ ਨੇ? ਕੰਪਿਊਟਰ ਸਾਇੰਸ ਦੀਆਂ ਤਿੰਨ, ਫਿਜ਼ਿਕਸ ਦੀਆਂ ਦੋ, ਕਮਰਸ ਦੀਆਂ ਇੱਕ ਦੋ ਤੇ ਆਪਣੇ ਬਾਇਓਲੋਜੀ ਦੀ ਇੱਕ ਤੇ ਮਿਊਜ਼ਿਕ ਦੀ ਇੱਕ। ਇਹ ਵਧੀਆ ਦੇ ਰੱਖੇ ਇਹਨਾਂ ਨੇ। ਭਾਈ ਬੱਲਾ ਭਾਈ ਬੱਲੋ ਖਾਲਸਾ ਕਾਲਜ ਗਰਲ ਕਾਲਜ ਹੈ ਜੀ, ਇਹ ਵੀ ਮਾਨਸਾ ਵਾ ਤੇ ਮਾਨਸਾ ਵਾਲੇ ਵੀ ਦੇਖ ਲੈਣ, ਉਹਨਾਂ ਵਾਸਤੇ ਪੋਸਟ ਹੈਗੇ ਸਾਇੰਸ ਦੀ, ਫਿਜ਼ੀਕਲ ਐਜੂਕੇਸ਼ਨ ਦੀ, ਇੰਗਲਿਸ਼ ਦੀ, ਹਿਸਟਰੀ ਦੀ, ਪੋਲੀਟੀਕਲ ਸਾਇੰਸ ਦੀ ਤੇ ਲਾਇਬ੍ਰੇਰੀ ਦੀ। ਆਹ ਦੇਖੋ, ਇਹਨਾਂ ਦੀ ਪੋਸਟਾਂ ਵੀ ਆ ਪਈਆਂ ਨੇ। ਬਟ ਮਾਨਸਾ ਤਾਂ ਵੀ ਸਾਡੇ ਨਾਲ ਲੱਗਦਾ ਹੈਗਾ, ਤਾਂ ਕਰਕੇ ਮਾਨਸਾ ਜ਼ਿਕਰ ਜ਼ਿਆਦਾ ਵਧੀਆ ਕਰਦਾ ਸੀ। ਤੇ ਅੱਗੇ ਆ ਗਿਆ ਪਟਿਆਲਾ। ਪਟਿਆਲੇ ਦੀ ਪੋਸਟਾਂ ਸੋਸ਼ੋਲੋਜੀ ਦੀ ਇੱਕ ਹੈ, ਠੀਕ ਹੈ, ਫਿਜ਼ੀਕਲ ਐਜੂਕੇਸ਼ਨ ਦੋ ਪੋਸਟਾਂ ਦੇ ਦਿੱਤੀਆਂ ਨੇ। ਆਪਣੇ fashion designing, commerce, management, computer science, ਇਹ ਜਿਹੜੇ ਦੇ ਦੇ ਪਟਿਆਲੇ ਵਧੀਆ ਪੋਸਟਾਂ ਦਾ ਇੱਕ ਉਹਨਾਂ ਨੇ ਦਾਇਰਾ ਦਿੱਤਾ। ਪਟਿਆਲੇ ਵੀ ਤੁਸੀਂ ਭਰ ਸਕਦੇ ਹੋ ਵਧੀਆ, ਜਿਹਨੂੰ ਨੇੜੇ ਨੇੜੇ ਲੱਗਦਾ ਨਾ। ਇਹ ਵੀ ਬੜਾ ਵਧੀਆ ਪੋਸਟਾਂ ਦੇ। ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ, ਇੱਥੇ ਕੰਪਿਊਟਰ ਸਾਇੰਸ ਦੀਆਂ ਤਿੰਨ ਪੋਸਟਾਂ ਨੇ, ਹਿੰਦੀ ਦੀ ਇੱਕ ਪੋਸਟ ਆ, ਮੈਥਮੈਟੀਕਲ, ਪੰਜਾਬੀ ਦੋਨਾਂ ਦੀ ਦੋ ਦੋ ਪੋਸਟਾਂ ਨੇ, ਜਰਨਲਿਜ਼ਮ ਦੀ ਇੱਕ ਪੋਸਟ ਆ, ਮਿਊਜ਼ਿਕ ਵਾਇਲਸ ਲਈ ਇੱਕ ਪੋਸਟ ਆ, ਰਿਟੇਲ ਮੈਨੇਜਮੈਂਟ ਇੱਕ ਪੋਸਟ ਹੈ, ਫਿਜ਼ਿਕਸ ਦੀ ਇੱਕ ਪੋਸਟ ਆ, ਫਿਜ਼ਿਕਸ ਕੈਮਿਸਟਰੀ ਇੱਕ ਪੋਸਟ ਆ ਜੀ। ਮਾਨਸਾ ਫਿਰ ਆ ਜਾ, ਗੁਰੂ ਨਾਨਕ ਕਾਲਜ ਆਫ ਬੁਢਲਾਡਾ ਮਾਨਸਾ, ਕਿੰਨੀਆਂ ਪੋਸਟਾਂ ਨੇ? ਇੰਗਲਿਸ਼ ਦੇ ਤਿੰਨ ਨੇ, ਪੋਲੀਟੀਕਲ ਸਾਇੰਸ ਦੀਆਂ ਦੋ ਨੇ, ਠੀਕ ਹੈ ਜੀ, ਤੇ ਫਿਜ਼ਿਕਸ ਦੀਆਂ ਦੋ ਨੇ, ਸੋਸ਼ੋਲੋਜੀ ਦੀ ਹੋ ਗਿਆ। ਪੰਜਾਬੀ ਦੀਆਂ ਕਿੰਨੀਆਂ ਪੋਸਟਾਂ ਨੇ? ਪੰਜਾਬੀ ਦੀ ਇੱਕ ਪੋਸਟ ਹੈ, ਕੰਪਿਊਟਰ ਸਾਇੰਸ ਦੀ ਇੱਕ ਦੋ ਪੋਸਟਾਂ ਨੇ, ਠੀਕ ਹੈ। ਤੇ ਇੱਕ ਗੱਲ ਹੋਰ ਇਹ ਮੈਨੂੰ ਲੱਗਦਾ ਨਾ, ਜਿਵੇਂ ਇਹਨਾਂ ਨੇ ਮਤਲਬ ਕਿਹਾ ਕਿ ਜ਼ਿਆਦਾ ਕਰਾਉਣਗੇ ਇਹ ਪੇਪਰ ਹੀ, ਕਿਉਂਕਿ ਪੇਪਰ ਹੀ ਦੇਣ ਲੈਣਾ ਪਊ ਇਹਨੂੰ ਸਿਲੈਕਸ਼ਨ ਵਾਸਤੇ, ਹੋਰ ਤਾਂ ਇਹਨਾਂ ਕੋਲ ਕੋਈ ਹੱਲ ਨਹੀਂ ਹੋਣਾ, ਕਿਉਂਕਿ ਪੋਸਟਾਂ ਇੰਨੇ ਜ਼ਿਆਦਾ ਨੇ। ਆਹ ਦੇਖੋ ਤੁਸੀਂ, ਤੇ ਉਸ ਤੋਂ ਬਾਅਦ ਲਾਸਟ ਪੋਸਟ ਜਿਹੜੇ ਹੈਗੇ ਨੇ ਸ੍ਰੀ ਫਤਿਹਗੜ੍ਹ ਸਾਹਿਬ ਪੋਸਟਾਂ ਨੇ, ਠੀਕ ਹੈ। ਐਗਰੀਕਲਚਰ ਦੀਆਂ ਦੋ ਪੋਸਟਾਂ ਆ ਗਈਆਂ, ਕਮਰਸ ਦੀਆਂ ਛੇ, ਇੰਗਲਿਸ਼ ਦੀਆਂ ਪੰਜ, ਮੈਥਮੈਟੀਕਲ ਇੱਕ, ਪੰਜਾਬੀ ਦੀਆਂ ਦੋ, ਐਮਬੀਏ ਫਾਈਨਾਂਸ ਇੱਕ, ਕੰਪਿਊਟਰ ਸਾਇੰਸ, ਜੀਓਗ੍ਰਾਫੀ। ਤੁਸੀਂ ਪੋਸਟਾਂ ਸਾਰੇ ਤੇ ਧਿਆਨ ਮਾਰ ਸਕਦੇ ਹੋ। ਤੇ ਇਹ ਜਿਹੜੇ ਪ੍ਰੈਫਰ ਦੇਣਗੇ, ਨੈਟ ਨੂੰ ਪਹਿਲ ਦੇਣਗੇ, ਠੀਕ ਹੈ ਜੀ, ਪੀ ਐਚ ਡੀ, ਠੀਕ ਹੈ, ਐਮ ਐਡ, ਠੀਕ ਹੈ, ਇਹਨਾਂ ਤਿੰਨਾਂ ਨੂੰ ਪਹਿਲ ਦੇਣਗੇ, ਪਹਿਲੀ ਗੱਲ। ਦੂਜੀ ਗੱਲ, ਜਿਹੜੀ ਸੈਲਰੀ ਹੈ ਇਹਨਾਂ ਦੀ ਘੱਟੋ ਘੱਟ ਪੱਚੀ ਹਜ਼ਾਰ ਪਲੱਸ ਹੀ ਹੁੰਦੀ ਹੈ, ਕੋਈ ਸੈਲਰੀ ਦਾ ਕੋਈ ਇਹ ਨਹੀਂ। ਤੇ ਤੀਜੀ ਗੱਲ, ਕੁਝ ਕੁ ਪੋਸਟਾਂ ਕੱਚੀਆਂ ਨੇ, ਜ਼ਿਆਦਾ ਪੋਸਟਾਂ ਰੈਗੂਲਰ ਨੇ। ਜੇ ਸਾਡੀ ਵੀਡੀਓ ਤੁਹਾਨੂੰ ਸਭ ਨੂੰ ਵਧੀਆ ਲੱਗੀ ਤੇ ਯੂਜ਼ਫੁਲ ਲੱਗਦੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰੋ ਤੇ ਸਾਡੇ ਚੈਨਲ ਨੂੰ ਸ਼ੇਅਰ ਜ਼ਰੂਰ ਕਰੋ, ਤਾਂ ਜੋ ਹਰ ਇੱਕ ਕਿਸੇ ਨੂੰ ਨੋਟੀਫਿਕੇਸ਼ਨ ਇਹ ਮਿਲ ਸਕੇ। ਤੇ ਉਸ ਤੋਂ ਇਲਾਵਾ ਕਿਸੇ ਨੇ ਵੀ, ਜੇ ਕੋਈ ਵੀ ਬੰਦਾ ਜਿਹਨੇ ਵੀ ਆਪਣੀ ਤਿਆਰੀ ਕਰਨੀ ਹੋਵੇ, ਕਾਹਦੀ ਤਿਆਰੀ ਕਰਨੀ ਹੋਵੇ, ਪੰਜਾਬੀ ਨਾਲ ਰਿਲੇਟਡ ਕੋਈ ਵੀ ਤਿਆਰੀ, ਜਿਹਦੇ ਵਿੱਚ ਮਾਸਟਰ cadre, ਠੀਕ ਹੈ ਜੀ, ਪੀਐਸ ਟੈਟ, ਨੈਟ, ਸਭ ਕੁਝ ਆਉਂਦਾ ਹੈਗਾ ਪੰਜਾਬੀ ਨਾਲ ਰਿਲੇਟਡ ਓਨਲੀ, ਆਪਣੇ ਚੈਨਲ ਤੇ ਸਾਰਾ ਮਟੀਰੀਅਲ ਮਿਲਦਾ ਵਾ। ਉਹ ਪਲੀਜ਼ ਉਹ ਆਪਣੇ ਚੈਨਲ ਤੇ ਜੇ ਕਿਸੇ ਨੇ ਦੇਖਣਾ ਵੀ, ਅੱਜ ਹੀ ਜਾ ਕੇ ਆਪਣੇ ਚੈਨਲ ਤੇ ਪਲੇਲਿਸਟ ਬਣੀ ਹੋਈ ਹੈ, ਬੈਕ ਟੂ ਬੈਕ ਕਲਾਸਾਂ ਦਿੱਤੀ ਜਾ ਰਹੇ ਨੇ ਤੇ ਸਾਰਾ ਕੁਝ ਹੀ ਸਿਲੇਬਸ ਡੀਪਲੀ ਕਰਾਇਆ ਜਾ ਰਿਹਾ ਹੈਗਾ। ਤੇ ਸਾਡੇ ਇੱਕ ਚੈਨਲ ਤੇ ਵਿਜ਼ਿਟ ਜ਼ਰੂਰ ਕਰੋ, ਠੀਕ ਹੈ ਨਾ? ਜੇ ਸਭ ਤੁਹਾਨੂੰ ਵਧੀਆ ਲੱਗੀ ਵੀਡੀਓ, ਯੂਜ਼ਫੁਲ ਲੱਗਦੀ ਹੈ, ਤਾਂ ਸਾਡੇ ਨਾਲ ਜੁੜੇ ਰਹੋ ਤੇ ਇਹੋ ਜਿਹੀ ਵੀਡੀਓ ਹੋਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਗੁ- ਧੰਨਵਾਦ।